ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Highlight News Punjabi ਤੇ ਮੈਂ ਹਾਂ ਤੁਹਾਡਾ ਅਮਰਗੌਰ ਸਿੰਘ। ਅਸੀਂ ਭਿੱਖੀਵਿੰਡ ਦੇ ਵਿੱਚ ਖੜ੍ਹੇ ਹਾਂ। ਅਕਾਲੀ ਦਲ ਦੇ ਵਰਕਰ ਸਾਡੇ ਨਾਲ ਮੌਜੂਦ ਨੇ, ਜੋ ਸਵੇਰ ਦੀ VOTING ਜਿਹੜੀ ਆ ਅਕਾਲੀ ਦਲ ਦੇ ਹੱਕ ਵਿੱਚ ਭੁਗਤਾ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਵੋਟ ਹੁਣ ਤੱਕ ਭੁਗਤ ਚੁੱਕੀ ਹੈ ਤੇ ਕਿੰਨੀ ਕੁ ਸ਼ਾਮ ਤੱਕ ਭੁਗਤੇਗੀ। ਕੀ ਨਾਮ ਵੀਰ ਜੀ ਆਪਣਾ?
ਪਹਿਲੋਂ ਤੇ ਅਸੀਂ ਮੀਡੀਆ ਵਾਲੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਬੁਲਾਉਂਦੇ ਆ। ਨਾਲ ਹੀ ਤੁਹਾਨੂੰ ਵਧਾਈ ਦਿੰਦੇ ਹਾਂ ਕਿ ਜਿਹੜੀ ਇੰਨੀ ਗਰਮੀ ਦੇ ਵਿੱਚ ਤੁਸੀਂ ਸਾਡਾ ਯੋਗਦਾਨ ਦੇਣ ਡਏ ਆ। ਮਾਲਕ ਦੀ ਕਿਰਪਾ ਨਾਲ ਵੋਟ ਬਹੁਤ ਜ਼ਿਆਦਾ ਭੁਗਤ ਚੁੱਕੀ ਆ ਅਕਾਲੀਆਂ ਦੇ ਹੱਕ। ਅਸੀਂ ਸਾਰੀਆਂ ਪਾਰਟੀਆਂ ਦਾ ਸਤਿਕਾਰ ਕਰਦੇ ਹਾਂ, ਮਾੜਾ ਕਿਸੇ ਨੂੰ ਨਹੀਂ ਕਹਿੰਦੇ। ਹਰ ਇੱਕ ਦਾ ਜਿੱਥੇ ਕਿਸੇ ਦਾ ਮਨ ਵੱਧਦਾ ਹੈ, ਬਾਕੀ ਮਾਲਕ ਦੀ ਕਿਰਪਾ, ਸਵੇਰ ਦੀ ਵੱਧ ਤੋਂ ਵੱਧ ਵੋਟ ਅਕਾਲੀਆਂ ਨੂੰ ਪਈ ਹੈ ਜੀ।
ਗਰਮੀ ਦੇ ਕਾਰਨ ਥੋੜ੍ਹੀ ਜਿਹੀ ਬ੍ਰੇਕ ਲੱਗੀ ਸੀ, ਹੁਣ ਕਿੰਨੇ ਕੁ ਲੋਕ ਫੇਰ ਦੁਬਾਰਾ?
ਹੁਣ 4 ਵਜੇ ਤੋਂ ਬਾਅਦ ਬ੍ਰੇਕ ਲੱਗੀ ਸੀ ਜ਼ਰੂਰ, 4 ਵਜੇ ਤੋਂ ਬਾਅਦ ਆਪਣੇ ਜੋ ਵੀਰ ਭੈਣ ਭਰਾ ਰਹਿੰਦੇ ਨੇ, ਉਹ ਵੋਟ ਆਪਾਂ ਨੂੰ 6 ਵਜੇ ਤੱਕ ਸਾਰੇ ਪਾ ਕੇ ਜਾਣਗੇ ਔਰ ਤਨੋਂ ਮਨੋਂ ਪਾ ਕੇ ਜਾਣਗੇ।
ਹਲਕਾ ਖਡੂਰ ਸਾਹਿਬ ਦੇ ਵਿੱਚ ਜੇ ਵਲਟੋਹਾ ਸਾਹਿਬ ਦੀ ਗੱਲ ਕਰੀਏ ਤੇ ਕਿੰਨੀ ਕੁ ਲੀਡ ਲੈ ਕੇ ਜਾ ਰਹੇ ਨੇ?
ਵੇਖੋ ਜੀ, ਉਹਨਾਂ ਦੀ ਗੱਲ ਕਰੀਏ, ਉਹਨਾਂ ਨੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕਰਾਇਆ ਵਾ। ਹਰ ਇੱਕ ਦੇ ਮਸੀਹਾ ਨੇ ਉਹ, ਕਿਸੇ ਨੂੰ ਵੀ ਲੋੜ ਪੈਂਦੀ ਆ ਤੇ ਉਸੇ ਵੇਲੇ ਹਾਜ਼ਰ ਹੋ ਕੇ ਉਹਨਾਂ ਦਾ ਕੰਮ ਕਰਦੇ ਨੇ। ਉਹ ਨੇਕ ਇਨਸਾਨ ਨੇ ਔਰ ਬਾਹਰ ਅਸੀਂ ਮਹਾਰਾਜ ਤੋਂ ਡਰ ਕੇ ਆਉਂਦੇ ਹਾਂ, ਪਰਮਾਤਮਾ ਤੋਂ, ਉਹ ਲੈ ਕੇ ਜਾਣਗੇ ਘੱਟ ਤੋਂ ਘੱਟ 1 ਲੱਖ ਲੀਡ ਤੋਂ ਵੱਧ ਕੇ ਉਹ ਜਿੱਤਣਗੇ ਸਾਡੇ ਵਲਟੋਹਾ ਸਾਹਿਬ।
ਹਲਕਾ ਖੇਮਕਰਨ ਦੀ ਗੱਲ ਕਰੀਏ ਤੇ ਹਲਕਾ ਖੇਮਕਰਨ ਦੇ ਵਿੱਚ ਕਿੰਨੀ ਕੁ ਲੀਡ ਜਿਹੜੀ ਵਲਟੋਹਾ ਸਾਹਿਬ ਖੜਨਗੇ?
ਵੱਧ ਤੋਂ ਵੱਧ ਲੈ ਕੇ ਜਾਣਗੇ ਵੀਰ ਜੀ, ਵੱਧ ਤੋਂ ਵੱਧ।
ਜਿਹੜੇ ਹੋਰ ਵੀ ਕਈ ਗੱਲ ਕਰਦੇ ਹਾਂ, ਜੇ ਅੰਮ੍ਰਿਤਪਾਲ ਦੀ ਗੱਲ ਕਰੀਏ, ਅੰਮ੍ਰਿਤਪਾਲ ਦੇ ਸਮਰਥਕ ਕਹਿ ਰਹੇ ਨੇ ਕਿ ਅਸੀਂ ਵੱਡੀ ਲੀਡ ਲੈ ਕੇ ਜਾਵਾਂਗੇ। ਕਾਂਗਰਸ ਦੀ ਗੱਲ ਕਰੀਏ, ਉਹ ਵੀ ਕਹਿ ਰਹੀ ਆ, ਆਮ ਆਦਮੀ ਵੀ ਕਹਿ ਰਹੀ ਹੈ ਕਿ ਅਕਾਲੀ ਦਲ ਦਾ ਮੁਕਾਬਲਾ ਹੀ ਕਿਸੇ ਨਾਲ ਨਹੀਂ।
ਚਲੋ ਵੀਰ ਜੀ, ਗੱਲ ਇਹ ਆ, ਸਾਰੀਆਂ ਪਾਰਟੀਆਂ ਨੂੰ ਅਸੀਂ ਕਿਸੇ ਨੂੰ ਮਾੜਾ ਕੋਈ ਨਹੀਂ ਕਹਿ ਸਕਦੇ। ਅਸੀਂ ਆਪਣੀ ਪਾਰਟੀ ਦਾ ਕਹਿ ਸਕਦੇ ਹਾਂ ਕਿ ਸਾਨੂੰ ਮਾਣ ਹੈ ਆਪਣੇ ਵਰਕਰਾਂ ਤੇ ਜਾਂ ਮੀਡੀਆ ਦੇ ਜਾਂ ਸਪੋਰਟਰਾਂ ਦੇ, ਵਰਕਰਾਂ ਸਪੋਰਟਰਾਂ, ਸਾਨੂੰ ਮਾਣ ਹੈ ਕਿ ਸਾਡੀ ਪਾਰਟੀ ਵੱਧ ਤੋਂ ਵੱਧ ਲੀਡਾਂ ਲੈ ਕੇ ਜਿੱਤੂਗੀ ਖਡੂਰ ਸਾਹਿਬ ਹਲਕੇ ਤੋਂ।
ਸੋ ਇਹ ਸਨ ਵੀਰ ਜਿਨ੍ਹਾਂ ਦਾ ਕਹਿਣਾ ਹੈ ਕਿ ਅਕਾਲੀ ਦਲ ਪਾਰਟੀ ਜਿਹੜੀ ਇੱਕ ਬੜੇ ਲੰਮੇ ਸਮੇਂ ਤੋਂ ਜਿਹੜੀ ਲੋਕਾਂ ਦੀ ਸੇਵਾ ਪੰਜਾਬ ਦੀ ਕਰਦੀ ਆ ਰਹੀ ਹੈ ਤੇ ਉਹ ਇਸ ਵਾਰ ਵੀ ਹਲਕਾ ਖਡੂਰ ਸਾਹਿਬ ਤੋਂ ਵਲਟੋਹਾ ਸਾਹਿਬ ਵੱਡੀ ਲੀਡ ਨਾਲ ਜਿੱਤਣ ਵਾਲੇ ਨੇ। ਧੰਨਵਾਦ।